2007 ਚ 10 ਪੈਸੇ ਚੱਲਦੇ ਤੇ ਕਿੰਨੇ ਕੁ ਟਾਈਮ ਪਰ ਬੰਦ ਹੋਏ ਆ ਇਹ?
ਫਟੂਗਾ ਪੱਕਾ।
ਉਹ ਨਹੀਂ ਫਟਦਾ ਯਾਰ, ਮੇਰੇ ਹੁੰਦੇ ਨਾ ਟੈਨਸ਼ਨ ਲੈ ਤੂੰ। ਮੈਨੂੰ ਜ਼ੋਰ ਲਾ ਕੇ ਮਾੜਾ ਤੇਜ਼ ਤੇਜ਼ ਕਰ, ਫੇਰ ਨਹੀਂ ਜਾਂਦੇ, ਜਲਦੀ ਭਰ ਹੋ ਜਾਊਗੀ। ਸਿਕਿਉਰਿਟੀਆਂ ਦਿਖਾਉਂਗੇ ਨਾ, ਬਾਅਦ ਚ ਮੁੱਕਰ ਨਾ ਜਾਇਓ ਵੀ ਕਿਤੇ ਅਸੀਂ ਨਹੀਂ ਦਿਖਾਉਣੇ ਹੈਗੇ ਚੂਚੇ। ਯਾਰ ਮੈਂ ਕਹਿੰਦਾ ਇੱਕ ਇੱਕ ਚੂਚਾ ਬਾਹਰ ਨੂੰ ਲਿਆ ਕੇ ਦਿਖਾ ਦੇ, ਰਹਿਣ ਦੇ। Welcome ਹੈਗਾ ਤੁਹਾਡਾ ਸਾਰਿਆਂ ਦਾ ਵਲੌਗ ਦੇ ਵਿੱਚ। ਗਾਇਸ, ਕਿਦਾਂ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਗਾਇਸ, ਟਾਈਮ ਹੋਗਾ 9:30 ਤੇ ਆਪਾਂ ਨੇ ਨਹਾ ਨੂੰ ਕੇ ਆ ਗਏ ਹਾਂ ਤੇ ਹਲੇ ਰੋਟੀ ਵਗੈਰਾ ਖਾਣੀ ਆ ਤੇ ਪਹਿਲਾਂ ਪੀਵਾਂਗੇ ਦੁੱਧ। ਤੇ ਠੀਕ ਆ, ਮਨੀ ਗਰਮ ਕਰਨ ਗਈ ਆ ਦੁੱਧ ਤੇ ਦੁੱਧ ਪੀ ਕੇ ਫਿਰ ਰੋਟੀ ਵਗੈਰਾ ਖਾਵਾਂਗੇ। ਹਲੇ ਅੱਧਾ ਘੰਟਾ ਰੁਕਾਂਗੇ ਨੇ ਦੁੱਧ ਪੀ ਕੇ, ਕਿਉਂਕਿ ਰਾਤ ਨੂੰ ਅੱਗੇ ਪੀਂਦਾ ਹੁੰਦਾ ਸੀਗਾ ਦੁੱਧ ਮੈਂ ਤੇ ਕਾਫੀ ਕੁ ਦਿਨ ਤੇ ਸਵੇਰੇ ਸਵੇਰੇ ਸ਼ੁਰੂ ਕਰਤਾ, ਪਰ ਹੁਣ ਅੱਜ ਤੇ ਫੇਰ ਰਾਤ ਨੂੰ ਹੀ ਸ਼ੁਰੂ ਕਰਦਾ ਨਾ, ਕਿਉਂਕਿ ਸਵੇਰੇ ਸਵੇਰੇ ਯਾਰ ਠੀਕ ਤਾਂ ਨਹੀਂ ਲੱਗਦਾ, ਕਿਉਂਕਿ ਮੈਂ ਰਾਤ ਨੂੰ ਪੀ ਲੈਂਦਾ ਲੱਸੀ, ਫਿਰ ਲੱਸੀ ਤੋਂ ਬਾਅਦ ਦੁੱਧ, ਫਿਰ ਵੈਸੇ ਹੀ ਰਿਐਕਸ਼ਨ ਜਿਹਾ ਕਰਨ ਲੱਗ ਜਾਂਦਾ, ਫਿਰ ਢਿੱਡ ਫਿਰ ਤੁਹਾਨੂੰ ਪਤਾ ਹੀ ਆ ਗੁੜ ਗੁੜ ਹੋਰ ਤਰੀਕੇ ਨਾਲ ਫਿਰ ਤੇ ਹੋਣ ਲੱਗ ਜਾਂਦਾ, ਤੇ ਤਾਂ ਕਰਕੇ ਫਿਰ ਰਾਤ ਨੂੰ ਪੀਣਾ ਬੰਦ ਕਰ ਦਿੱਤਾ। ਹੁਣ ਲੱਸੀ ਬਸ ਦੁਪਹਿਰ ਨੂੰ ਹੀ ਪੀਏ ਕਰਨੀ, ਸ਼ਾਮ ਨੂੰ ਨਹੀਂ ਪੀਏ ਕਰਨੀ। ਬਾਕੀ ਦੁੱਧ ਪੀਂਦੇ ਤੇ ਦੁੱਧ ਨਾਲ ਪਕੌੜੀਆਂ ਲੱਗਿਆ ਜੀ ਖਾਣ, ਤੇ ਠੀਕ ਆ, ਉਹ ਤੇ ਬਾਅਦ ਹੀ ਖਾਵਾਂਗਾ ਹੁਣ ਰੋਟੀ ਮੈਂ।
ਕਮਲ ਦਾ ਭਰਦੇ ਨੂੰ ਉੱਪਰ ਉੱਪਰ ਕਰੀ ਜਾਂਦਾ ਯਾਰ ਤੂੰ।
ਨਹੀਂ ਫੁੱਟਦਾ।
ਫਟੂਗਾ ਪੱਕਾ।
ਉਹ ਨਹੀਂ ਫਟਦਾ ਯਾਰ, ਮੇਰੇ ਹੁੰਦੇ ਨਾ ਟੈਨਸ਼ਨ ਲੈ ਤੂੰ। ਮੈਨੂੰ ਜ਼ੋਰ ਲਾ ਕੇ ਮਾੜਾ ਤੇਜ਼ ਤੇਜ਼ ਕਰ, ਫੇਰ ਨਹੀਂ ਜਾਂਦੇ, ਜਲਦੀ ਭਰ ਹੋ ਜਾਊਗੀ।
ਚੱਲ ਦੇਖ।
ਪਰ ਮਜ਼ਾ ਹੀ ਆ ਜਾਣਾ ਲੱਗ ਜਦ ਪੰਪ ਫਟਣਾ ਨਾ।
ਦੇਖੀ ਦਾ
ਹੈ ਦੇਬੂ,
ਪੰਪ ਨਹੀਂ ਹੋਣਾ, ਪੈ ਵੀ ਫੜਨੀ ਆ।
ਉਹੀ ਪੈਪ ਜੀ ਵਿੱਚ
ਮੈਂ ਉਸ ਸੌਖੀ ਹੋ ਜਾਂਦੀ ਉਹਦਾ।
ਉਹ ਤਾਂ ਪੈ ਵੀ ਜਾਂਦੀ ਹੈ ਨਵੀਂ। ਨਹੀਂ ਫਟਦਾ, ਟੈਨਸ਼ਨ ਨਾ ਲੈ। ਕਿਆ ਹੋ ਗਿਆ ਹੁਣ?
ਥੱਕ ਗਿਆ ਯਾਰ ਮੈਂ।
ਇਹਨੂੰ ਵੀ ਮਾੜਾ ਮੋਟਾ ਪ੍ਰੋਟੀਨ ਖਿਲਾ ਦੇ ਕਰ, ਇੱਕ ਅੱਧਾ ਚਮਚਾ ਆਪਣੇ ਕੋਲ ਤੇ।
ਚੱਲਾਂ। ਛੇ ਛੇ ਬਣਾਇਆ ਨੂੰ ਅੱਜ। ਗਰਮ ਹੋ ਗਿਆ ਬਾਈ ਪੰਪ, ਰਹਿਣ ਦੇ ਯਾਰ ਹੁਣ।
ਉਹ ਨਹੀਂ ਹੁੰਦਾ ਕੁਛ, ਦੱਸ।
ਉੱਥੇ ਤੱਕ ਜਾਣੇ ਜੋਗਾ ਹੋ ਗਿਆ ਦੇਖ। ਉਹ ਦੇ ਦਬਦਾ ਨਹੀਂ। ਚੱਲ ਮੈਂ ਫੜ ਫਿਰ।
ਹਵਾ ਹੀ ਨਹੀਂ ਜਾ ਰਹੀ ਤੇਰੀ। ਇਹ ਟੂਟੀ ਛੋਟੀ ਨਹੀਂ ਹੈਗੀ ਜ਼ਿਆਦਾ ਉਹ
ਬੱਚਨ ਹੋਈ ਵੀ ਹੈ। ਆਹੀ ਚੱਕਰ ਹੋਣਾ ਯਾਰ।
ਟੂਟੀ ਲੱਗਦੀ। ਟਿਊਬਲੈਸ ਟਾਇਰ ਹੈ ਕਿ ਦੂਜਾ ਟਿਊਬ ਵਾਲਾ?
ਨਾ, ਦੂਜਾ ਹੀ ਆ।
ਫਿਰ ਟਿਊਬ ਫਟ ਜਾਣੀ ਇਹਦੇ ਨਾਲ, ਇਦਾਂ ਨਹੀਂ ਫਿਰ ਜੇ ਹਵਾ ਘਟ ਗਈ।
Later that same evening.
2007 ਚ 10 ਪੈਸੇ ਚੱਲਦੇ ਤੇ ਕਿੰਨੇ ਕੁ ਟਾਈਮ ਪਰ ਬੰਦ ਹੋਏ ਆ ਇਹ?
ਮੈਨੂੰ ਪਤਾ ਨਹੀਂ ਭਾਈ।
ਇਹ ਵੈਸੇ ਕਾਹਦਾ ਬਣਿਆ ਹੋਇਆ? ਇਹ ਬਾਹਰ ਦੇ ਲੱਗਦੇ ਆ ਵਾ ਤਾਂ ਇੰਡੀਆ ਦੇ ਥੋੜੀ ਆ ਇਹ, ਬਾਹਰਲੀ ਕੰਟਰੀ ਵਾਲੇ ਆ।
ਹੈਂ? ਹਾਂ,
10 ਰੁਪਏ ਚਾਈਨੀਜ਼ ਲਿਖੀ ਹੋਈ ਆ ਇਹਦੇ ਪਰ।
ਆ ਵੀ ਭਰ ਦੇ ਹੈ ਨਾ
ਬਾਪੂ ਨੇ ਲਿਆਂਦੇ ਹੋਣੇ ਇਹ।
ਨਿਊ ਪ੍ਰੇਮ ਟੇਲਰ
ਤੇ ਦੇਖੋ ਜੀ, 10 ਰੁਪਏ ਇਹ ਹੈਗੇ 2007 ਦੇ।
ਟੇਲਰ ਦੇ
ਮੈਂ ਕਰਿਆ ਬੰਦ ਆ।
ਕਰਦਾ।
20 ਰੁਪਏ ਆ ਏ ਆਪਣੇ 1987 ਦੇ ਚੱਲੇ ਇਹ। 25
ਆ ਬਾਹਰ ਦੇ।
ਇਹ 25 ਰੁਪਏ ਵੀ ਯਾਰ, ਇੰਡੀਆ ਦੇ 25 ਰੁਪਏ ਕਾਹਦੇ ਚੱਲੇ ਆ?
25 ਪੈਸੇ ਆ।
ਅੱਛਾ ਪੈਸੇ, ਹਾਂ ਪੜ੍ਹੇ ਹੀ ਨਹੀਂ ਮੈਂ। 25 ਪੈਸੇ, 25 ਪੈਸੇ ਬਾਹਰ ਦੇ ਆ।
ਆ ਕਹਿੰਦਾ ਆ ਬਾਹਰ ਦੇ ਆ, ਇੱਧਰ ਦੇ ਹੀ ਆ।
ਚਾਈਨੀਜ਼ ਲਿਖੀ ਹੋਈ ਆ, ਦੇਖੋ ਆ, ਦੇਖੋ ਦਿਖ ਤਾਂ ਰਿਹਾ, ਚਾਈਨੀਜ਼ ਲਿਖੀ ਹੋਈ ਆ।
ਬਾਹਰ ਦੇ ਆ।
ਲੈ ਚਾਈਨੀਜ਼ ਲਿਖੀ ਇਹਦੇ ਪਰ ਦੇਖੋ, ਦਿਖ ਰਹੀ ਆ? ਉਹ ਦੇਖੋ ਦਿਖਦੀ ਚਾਈਨੀਜ਼ ਲਿਖੀ? ਐਦਾਂ ਦਿਖ ਨਹੀਂ ਰਹੀ, ਇਹਦੇ ਨਾਲ ਦਿਖ ਰਹੀ ਆ। ਰੱਖ ਲਓ ਸਾਂਭ ਕੇ, 25 ਪੈਸੇ ਆ। ਹਾਂਜੀ ਦੋਸਤੋ, ਸ਼ਾਮ ਦਾ ਟਾਈਮ ਆ 6:30 ਹੋ ਗਿਆ। ਬਹੁਤ ਜ਼ਿਆਦਾ ਗਰਮੀ ਅੱਜ, ਤੇ ਗਰਮੀ ਇੱਕ ਦੋ ਦਿਨ ਦੀ ਬਹੁਤ ਜ਼ਿਆਦਾ ਪੈ ਰਹੀ ਆ। ਤੇ ਘਰ ਤੋਂ ਸਿੱਧਾ ਮੈਂ ਇੱਧਰ ਨੂੰ ਆ ਗਿਆ ਸੀਗਾ ਘੁੰਮਣ, ਤੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ ਯਾਰ। ਕੱਲ੍ਹ ਵੀ ਬਹੁਤ ਜ਼ਿਆਦਾ ਗਰਮੀ ਤੀ ਤੇ ਅੱਜ ਵੀ ਬਹੁਤ ਜ਼ਿਆਦਾ ਗਰਮੀ ਆ। ਕੱਲ੍ਹ ਵੀ ਵਲੌਗ ਸ਼ੂਟ ਕਰਨੀ ਹੈ ਗਰਮੀ ਕਰਕੇ ਨਾ ਹੀ ਕਿਤੇ ਗਿਆ, ਠੀਕ ਆ ਨਾ। ਦੇਬੂ ਉਹਨਾਂ ਨੂੰ ਵੀ ਨਹੀਂ ਕੱਲ੍ਹ ਮਿਲਿਆ, ਸਿੱਧਾ ਘਰੀਂ ਰਿਹਾ ਜ਼ਿਆਦਾਤਰ ਸਾਰਾ ਦਿਨ ਕੱਲ੍ਹ। ਤੇ ਠੀਕ ਆ, ਤੇ ਬਾਕੀ ਘੁੰਮਣ ਤਾਂ ਆਇਆ ਸੀਗਾ, ਫਿਰ ਮੈਂ ਸੋਚਿਆ ਨਹੀਂ, ਮੈਂ ਕਿਹਾ ਚਲੋ ਵਲੌਗ ਬਣਾਵਾਂਗਾ ਹੀ ਨਹੀਂ। ਤੇ ਬਾਕੀ ਅੱਜ ਚਲੋ ਬਣਾਏ ਰਿਹਾ ਥੋੜ੍ਹਾ ਬਹੁਤਾ, ਦੇਖਦੇ ਆ ਕਿੱਦਾਂ ਦਾ ਵਲੌਗ ਬਣਦਾ ਆਪਣਾ, ਠੀਕ ਆ ਨਾ। ਤੇ ਬਾਕੀ ਗਰਮੀ ਬਹੁਤ ਜ਼ਿਆਦਾ ਯਾਰ, ਇੰਨੀ ਜ਼ਿਆਦਾ ਗਰਮੀ ਦੇ ਵਿੱਚ ਯਾਰ ਘੁੰਮਣਾ ਹੀ ਮੁਸ਼ਕਲ ਹੋ ਜਾਂਦਾ ਕਈ ਵਾਰੀ, ਤੇ ਜਿਵੇਂ ਅੱਜ ਬਹੁਤ ਜ਼ਿਆਦਾ ਹੋਇਆ ਹੈ ਮੁਸ਼ਕਲ, ਤੇ ਠੀਕ ਆ ਨਾ। ਤੇ ਤਾਂ ਕਰਕੇ ਘੱਟ ਵੱਧ ਹੀ ਵਲੌਗ ਸ਼ੂਟ ਹੁੰਦਾ ਏ। ਆਹ ਹਫਤੇ ਬਹੁਤ ਹੀ ਘੱਟ ਵਲੌਗ ਸ਼ੂਟ ਕਰ ਹੋਇਆ, ਜ਼ਿਆਦਾਤਰ ਬਣਾਇਆ ਨਹੀਂ ਹੋਇਆ, ਤੇ ਉਹ ਵੀ ਗਰਮੀ ਕਰਕੇ ਹੀ ਆ ਸਾਰਾ। ਮਾੜੀ ਗਰਮੀ ਚਲੀ ਜਾਵੇ ਫਿਰ ਹੌਲੀ ਹੌਲੀ ਕਰਾਂਗੇ ਆਪਾਂ। ਦੋ ਨਿਓਲੇ ਲੰਘੇ ਹੁਣ ਤਾਂ ਸੜਕ ਦੇ ਆਰ ਪਾਰ, ਸੜਕ ਦੇ ਪਾਰ ਲੰਘੇ ਆ ਨਿਓਲੇ ਦੋ ਬੜੇ ਬੜੇ। ਸੀਤ ਖਾ ਲਾ, ਲੈ ਲਾ ਲੈ ਲਾ, ਮੂੰਹ ਕਿਵੇਂ ਲਵੇੜਿਆ ਹੋਇਆ ਇਹ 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 ਲੈ। ਐਂ ਤਾਂ ਚਾਹੇ ਹੋਰ ਦੇ ਦੋ ਇੱਕ ਅੱਧੀ ਲਿਆ ਕੇ। ਸੀਰਤ ਹੋਰ ਖਾਣੀ ਆ ਹੈਂ? ਇਹ ਸੀਰਤ ਡੰਡਾ ਵੀ ਚੰਗੀ ਤਰ੍ਹਾਂ ਉਹ ਕਰਾ ਦੋ ਜਿਹੜੀ ਲੱਗੀ ਹੋਈ ਆ, ਚੱਟ ਲੂੰਗੀ ਵੀ ਖਤਮ ਹੋ ਗਈ, ਖਤਮ ਹੋ ਗਈ।
ਯਕੀਨ ਦੇਖਦੀ ਵੀ ਹੈ ਨਹੀਂ।
ਦੰਦੀਆਂ ਮਾਰਦੀ ਉਹਦੇ ਬਾਰੇ, ਡੰਡੇ ਬਾਰੇ। ਸੀਰਤ ਖਤਮ ਹੋ ਗਈ। ਹਾਂ
ਜੰਪਿੰਗ।
ਆਹ ਮੈਂ ਭਾਂਡੇ ਵਿਹਲੇ ਕਰੇ ਤੇ ਮੈਂ ਧੋਣੇ ਵਾਲੇ।
ਤੇਰੇ ਤੇ ਮਾਰਾ ਮਨਰਾਜ ਵਾਂਗੂ ਥੱਪੜ ਹੈ ਸੀਰਤ। ਉਹ ਤਾਂ ਫਿਰ ਖਾਣੀ ਨੂੰ ਉਹ ਹੈ ਥੱਪੜ, ਉਹਨੇ ਆਪਣੀ ਮੰਮੀ ਤੇ ਉਹ ਖਾਂਦੀ ਥੱਪੜ ਜਦੀ ਭਾਂਡੇ ਖੇਡਦਾ ਹੁੰਦੀ ਸਾਰੇ।
ਹਾਂ। ਅੱਛਾ ਅੱਜ ਚੂਚਿਆਂ ਨੂੰ ਖਿਲਾਉਣ ਲੱਗੀ ਹੋਈ ਤੀ ਹੈਂ।
ਹੋਰ ਕਿਆ,
ਯਾਰ ਮੈਨੂੰ ਤਾਂ ਦਿਖਾ ਦਿਓ ਆਪਣੇ ਚੂਚੇ।
ਕੱਲ ਉਹ ਚੱਕੀ ਛੱਡ ਕੇ ਹਰਪ੍ਰੀਤ ਮੈਂ ਕਿਹਾ
ਨਹੀਂ, ਉਹਨੇ ਬਲੌਗ ਚ ਲੈਣੇ ਆ।
ਹਾਂ ਬਲੌਗ ਚ ਲਈਏ
ਵੀ ਉਹਦਾ
ਉਹਨੇ ਇੱਕ ਮਾਰਤਾ ਤਾ
ਤੁਹਾਡੇ ਚੂਚੇ, ਤੁਹਾਡੇ ਚੂਚੇ ਬਲੌਗ ਚ ਲਈਏ।
ਆ ਤੋਤਾ ਆ ਗਿਆ।
ਬਾਈ। ਬੇਬੇ ਕਿਤੇ ਦੀ ਲੈ ਕੇ ਆਉਣਾ
ਨਾ ਉਰੇ ਨੂੰ ਥੋੜੀ ਲਿਆਣੇ, ਤੁਹਾਡੇ ਘਰੀਓਂ ਚੱਲੀਏ।
ਆਜਾ।
ਚੱਲ ਪੱਕਾ ਸ਼ੋਰਿਟੀ ਆ, ਦਿਖਾਉਂਗੇ ਨਾ, ਬਾਅਦ ਚ ਮੁੱਕਰ ਨਾ ਜਾਇਓ ਵੀ ਕਿਤੇ ਅਸੀਂ ਨਹੀਂ ਦਿਖਾਉਣੇ ਹੈਗੇ ਚੂਚੇ।
ਹਾਂ ਹਾਂ, ਨਾ ਨਾ,
ਯਾਰ ਮੈਂ ਕਹਿੰਦਾ ਇੱਕ ਇੱਕ ਚੂਚਾ ਬਾਹਰ ਨੂੰ ਲਿਆ ਕੇ ਦਿਖਾ ਦੇ, ਰਹਿਣ ਦੇ।
ਉਹ ਨਹੀਂ ਯਾਰ ਵੀਰੇ, ਉਹ ਪਤਾ ਕਿਆ ਹੈ, ਫੜ ਨਹੀਂ ਹੁੰਦੇ ਯਾਰ, ਟੱਪੀ ਜਾਂਦੇ ਉਹ।
ਹਾਂ ਛੱਡ ਯਾਰ, ਅੰਦਰ ਨਹੀਂ ਜਾਣਾ ਹੈਗਾ।
ਫਿਰ ਲੈ ਕੇ ਆਵਾਂ।
ਹੈਂ ਇੱਕ ਲੈ ਆਈ, ਇੱਕ ਲੈ ਆਓ, ਬਸ ਦੇਖਣ ਹੀ ਆ।
ਉਹ ਨਵੀਂ ਵਾਲਾ ਲਿਆਈ।
ਨਵੇਂ ਵਾਲਾ ਲਿਆਈ ਜਿਹੜਾ ਤੰਦਰੁਸਤ ਹੈ ਨਾ ਬਿਲਕੁਲ।
ਤੰਦਰੁਸਤ ਵਾਲਾ ਲਿਆਈ। ਜਿਹਦੇ ਕੋਲ ਦੂਏ ਖੰਭ ਹੈ।
ਆ ਦੇਖ। ਬਰਥਡੇ ਕਿੱਦਣ ਆ?
23 ਤਰੀਕ ਨੂੰ, 20 ਤਰੀਕ ਅੱਜ। ਰਾਣੀ ਮੰਮਾ ਦਾ ਕੇਕ ਕੱਟਿਆ ਨਹੀਂ।
ਹੈਂ?
ਰਾਣੀ ਮੰਮਾ ਦਾ ਅੱਜ ਜਨਮ ਦਿਨ ਹੈ, ਤੁਹਾਨੂੰ ਯਾਦ ਹੈਗਾ?
ਤੈਨੂੰ ਕਿਹਨੇ ਕਿਹਾ?
20 ਜੁਲਾਈ ਅੱਜ।
ਉਹ ਅੱਜ ਨਹੀਂ ਹੈਗਾ ਕੋਈ ਵੀ ਜਨਮ ਦਿਨ।
ਉਹ ਗੱਲ ਸੁਣ ਓਏ, ਚੂਚੇ ਬਹੁਤ ਰੱਖੇ ਵੇ, ਗੱਲ ਕਰ ਕਿੰਨੇ ਦਾ ਬਲੌਕ ਬਣਵਾ ਦੇਵਾਂ?
ਜਿੰਨੇ ਮਰਜ਼ੀ ਉਹਦਾ ਬਣਵਾ ਦੇ, ਜਿੰਨੇ ਮਰਜ਼ੀ।
ਹੈ ਤੂੰ ਡਰਦਾ ਕਿੰਨਾ ਵੀ ਚਾੜੇ ਚੂਚੇ ਨਾ ਕੋਈ ਰੱਖ ਲਵੇ।
ਇਹ ਮੈਂ ਕਾ ਦੜਿਆ? ਇਹ ਤਾਂ ਤੂੰ ਜਾ, ਮੈਂ ਦਿਮਾਗ ਖਰਾਬ ਹੁੰਦਾ ਅੱਜ।
ਦੇਖੀ ਮੈਂ ਵੀ ਆਉਂਦਾ ਕਹਿਣਾ ਕਰਨਾ।
ਇਹ ਤੂੰ ਨੰਗ ਜਾ।
ਉਹ ਯਾਰ ਮੈਂ ਤੈਨੂੰ 10 ਲਿਆ ਦੇਵਾਂ।
ਤਾਈ ਉੱਧਰ ਉੱਧਰ ਹੈ, ਉੱਧਰ ਹੈ ਮੋਟਰ ਦਾ ਰਸਤਾ।
ਦੇਖਾ ਖਿੱਚ ਗਿਆ ਕਿ ਨਹੀਂ?
ਹਾਂ ਨਾ ਲੈ ਆਉਣਾ ਆਏ ਤਾਂ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਲਵਾਂਗੇ ਤੁਹਾਡੇ ਚੂਚੇ ਵਲੌਗ ਦੇ ਵਿੱਚ, ਅੱਜ ਰਹਿਣ ਦਾ ਆ।
ਸੱਚੀ ਲੈ ਲਈ, ਮੈਨੂੰ ਲਿਆਈ।
ਹਾਂ ਤੇ ਗਾਇਸ ਤਾਂ ਨਹੀਂ ਅੰਦਰ ਆਪਾਂ ਵੀ ਫਿਰ ਇਹਨਾਂ ਦੀ ਵਿਸ਼ਾਲੀ ਚਾਚੀ ਨੂੰ ਕਰਕੇ ਵੀ, ਠੀਕ ਹੈ ਨਾ, ਉਹਦੇ ਕਰਕੇ ਵੀ ਨਹੀਂ ਗਏ ਹੈਗੇ।
ਮੇਰੀ ਵੀ ਸਾਲੀ ਚਾਚੀ ਤੇ ਸ਼ਾਈ ਦੇ ਬਲੋਗ ਦੇਖਦੀ
ਫਿਰ ਊਂ ਵੀ ਵੈਸੇ ਗਏ ਨਹੀਂ ਹੈਗੇ, ਨਿਆਣੇ ਨੂਣੇ ਰੋ ਰਹੇ ਆ, ਫਿਰ ਸ਼ਾਮ ਦਾ ਟਾਈਮ ਆ, ਕੱਲ੍ਹ ਨੂੰ ਚੱਲਾਂਗੇ, ਠੀਕ ਆ, ਕੱਲ੍ਹ ਨੂੰ ਦੇਖ ਲੂੰਗੇ।
ਕਰੇ।
ਹਾਂ
ਚੱਲ ਠੀਕ ਆ, ਮੇਰੇ ਵੱਡੇ ਵਾਲੇ ਦਿਨ ਆ ਜੀ, ਕੋਈ ਚੱਕਰ ਹੀ ਨਹੀਂ।
ਹਾਂ, ਵੱਡੇ ਵਾਲੇ ਦਿਨ ਚੂਚੇ ਲੈ ਕੇ ਆਉਂਗੇ, ਠੀਕ ਆ।